ਚਮੇਲੀ ਪਿੰਡ ਦੇ ਵਿੱਚ ਦੋ ਹਜ਼ਾਰ ਸੱਤ ਅੱਠ ਦੇ ਵਿੱਚ ਮਜ਼ਦੂਰ ਬੱਚੀ ਦੇ ਨਾਲ, ਤਾਂ ਉਹ ਕੁੜੀ ਨੇ ਲਗਾਤਾਰ ਉਹਦੀ ਸਟੇਟਮੈਂਟ ਆ ਵੀ ਮੇਰੇ ਨਾਲ ਜਿਹੜਾ ਇੱਕ ਜਰਨਲ ਜਾਤੀ ਦਾ ਬੰਦਾ ਹੈਗਾ ਉਹਨੇ ਬਲਾਤਕਾਰ ਕੀਤਾ, ਤੇ ਉਹਦੇ ਮਾਂ ਪਿਓ ਦੀ ਸਟੇਟਮੈਂਟ ਆ ਵੀ ਉਹਨੇ ਕੀਤਾ। ਪਰ ਇੱਥੋਂ ਦਾ ਸਿਸਟਮ ਐਡਾ ਮਤਲਬ ਗੰਦਾ ਹੈ, ਇੱਥੋਂ ਦੀ ਪੁਲਿਸ ਨੇ ਤੇ ਉਸ ਟਾਈਮ ਜਿਹੜਾ ਐਸਸੀ ਸਰਪੰਚ ਸੀਗਾ ਉਹਨੇ ਵੀ ਜਾਣੀ ਇਹ ਸਟੇਟਮੈਂਟ ਦਿੱਤੀ, ਤੇ ਪੂਰੀ ਜਿਹੜੀ ਚੌਧਰੀ ਹੈ ਪਿੰਡ ਦੇ ਉਹ ਬਿਲਕੁਲ ਦੂਜੇ ਪਾਸੇ ਖੜ ਕੇ ਤੇ ਜਿਹੜਾ ਕਰਦਾ ਪਰਚਾ ਹੀ ਉਲਟਾ ਜਾਣੀ ਮਜ਼ਦੂਰਾਂ ਵਾਲੇ ਪਾਸੇ ਕਰਾਤਾ। ਰਿਸ਼ਤੇਦਾਰੀ ਚ ਉਹਦਾ ਦਾਦਾ ਲੱਗਦਾ ਸੀ ਕੁੜੀ ਦਾ। ਅੱਜ ਵੀ ਉਹ ਕਹਿੰਦੇ ਵੀ ਇਹ ਕਰਦਾ ਦੋਸ਼ੀ ਨਹੀਂ, ਪਰ ਉਹਨੂੰ ਸਜ਼ਾ ਵੀ ਹੋ ਗਈ, ਤੇ ਜਿਹੜਾ ਦੋਸ਼ੀ ਸੀਗਾ, ਜਿਹਨੂੰ ਉਹਨੇ ਦੋਸ਼ੀ ਕਿਹਾ ਵੀ ਇਹ ਦੋਸ਼ੀ ਹੈ, ਉਹਨੂੰ ਅਜੇ ਤੱਕ ਕੋਈ ਸਜ਼ਾ ਨਹੀਂ ਹੋਈ। ਜਾਣੀ ਇਸ ਕਰਕੇ ਜਾਤ ਜਾਤੀ ਹੈਗੀ ਹੈ, ਜਾਣੀ ਬਹੁਤ ਜ਼ਿਆਦਾ ਡੂੰਘਾ ਹੈ।
ਜ਼ਾਤ ਕਰਕੇ ਟਾਰਗੇਟ ਹੋਈ ਉਹ ਵੀ ਬੱਚੀ।
ਬਿਲਕੁਲ ਬਿਲਕੁਲ ਜੀ, ਜਾਤ ਕਰਕੇ ਤਾਂ ਟਾਰਗੇਟ ਹੋਈ ਹੈ। ਇਹੀ ਘਟਨਾ ਮਤਲਬ ਕਿਸੇ ਦੂਜੇ ਪਾਸੇ ਵਾਪਰੀ ਹੁੰਦੀ ਤਾਂ ਇਹ ਇਹਦਾ ਰੂਪ ਹੋਰ ਹੋਣਾ ਸੀ। ਅਸੀਂ ਲੜਿਆ ਉੱਤੇ ਲਗਾਤਾਰ, ਅਸੀਂ ਦੋ ਤਿੰਨ ਸਾਲ ਲੜਦੇ ਰਹੇ ਹਾਂ, ਪਿੰਡਾਂ 'ਚ ਗਏ ਆ, ਮੁਜ਼ਾਹਰੇ ਕੀਤੇ ਆ, ਡੀਸੀ ਦਫ਼ਤਰ ਘੇਰਿਆ, ਸਾਰਾ ਕੁਝ ਕੀਤਾ, ਫੇਰ ਜਾ ਕੇ ਕਿਤੇ ਐਫ ਆਈ ਆਰ ਦਰਜ ਅਸੀਂ ਮਤਲਬ ਇਹ ਤੇ ਦੋ ਐਫ ਆਈ ਆਰਾਂ ਦਰਜ ਹੋਈਆਂ ਸੀ, ਇੱਕ ਜਰਨਲ ਤੇ ਹੋਈ, ਇੱਕ ਐਸਸੀ ਤੇ ਹੋਈ। ਜਿਹੜੀ ਜਰਨਲ ਤੇ ਹੋਈ ਉਹ ਕੁੜੀ ਦੇ ਬਿਆਨਾਂ ਤੇ, ਕੁੜੀ ਦੇ ਮਾਪਿਓ ਦੇ ਬਿਆਨਾਂ, ਕਿਉਂਕਿ ਕੁੜੀ ਨਾਬਾਲਗ ਸੀਗੀ, ਉਹਦੇ ਮਾਪਿਓ ਦੇ ਬਿਆਨਾਂ ਤੇ ਹੋਣੀ ਸੀਗੀ, ਤਾਂ ਜਾਣੀ ਜਰਨਲ ਵਾਲੀ ਉਹਦੇ ਮਾਪਿਓ ਦੇ ਬਿਆਨਾਂ ਤੇ ਹੋਈ ਆ। ਜਿਹੜੀ ਮਤਲਬ ਪਿੰਡ ਦੇ ਚੌਧਰੀਆਂ ਨੇ ਕਰਵਾਈ ਆ ਉਹ ਐਸਸੀ ਤੇ ਹੋਈ। ਇੱਥੋਂ ਤੱਕ ਜਾਣੀ ਜਿਹੜਾ ਜਾਤ ਬਰਾਦਰੀ ਵਾਲਾ ਹੈਗਾ।
ਝੋਨੇ ਦੀ ਲਵਾਈ ਵਾਲੇ ਮਾਮਲੇ 'ਚ ਥੋੜੀ ਕੀ ਤਜਰਬਾ ਰਿਹਾ? ਜਦੋਂ ਝੋਨੇ ਦੀ ਲਵਾਈ ਦਾ ਰੌਲਾ ਪੈਂਦਾ ਰਿਹਾ ਉਦੋਂ ਵੀ ਜਾਤ ਕਰਕੇ ਟਾਰਗੇਟ ਹੁੰਦੀਆਂ ਰਹੀਆਂ ਚੀਜ਼ਾਂ?
ਦੇਖੋ ਜੀ, ਉੱਥੋਂ ਹੁੰਦਾ ਰਿਹਾ, ਹੁੰਦਾ ਇਹ, ਕਿਉਂਕਿ ਉੱਥੇ ਵੀ ਇਹ ਗੱਲ ਹੈਗੀ ਆ ਵੀ ਜਿੱਥੇ ਤਾਂ ਕੋਈ ਜਥੇਬੰਦਕ ਢਾਂਚਾ ਹੈ ਉੱਥੇ ਦੋ ਗੱਲਾਂ ਹੈ, ਕਿਉਂਕਿ ਇੱਕ ਪਾਸੇ ਤਾਂ ਮਜ਼ਦੂਰਾਂ ਵਾਲੇ ਪਾਸਿਓਂ ਵੀ ਜਾਣੀ ਇਹ ਬਣਦਾ ਵੀ ਯਾਰ ਅਸੀਂ ਵੀ ਇੱਕ ਤਰ੍ਹਾਂ ਨਾਲ ਲਾਹਾ ਲੈ ਲਈਏ ਜਿਵੇਂ, ਉਧਰ ਵੀ ਕੁਛ ਬੇਸਮਝੀ ਹੁੰਦੀ ਆ ਇੱਕ ਪਾਸੇ, ਜਿਹੜੇ ਦੂਜੇ ਪਾਸੇ ਤੇ ਫਿਰ ਉਸੇ ਚੀਜ਼ ਨੂੰ ਉਕਸਾ ਕੇ ਉਹ ਮਤੇ ਵੀ ਪਾਉਂਦੇ ਆ ਮਜ਼ਦੂਰਾਂ ਦੇ ਖਿਲਾਫ, ਕਿਉਂਕਿ ਉਹ ਐਂ ਤਾਂ ਕੁਛ ਕਰ ਨਹੀਂ ਸਕਦੇ, ਉਹ ਤਾਂ ਸਿਰਫ ਐਂ ਹੀ ਕਹਿੰਦੇ ਸਾਨੂੰ ਸਾਡੀ ਮਜ਼ਦੂਰੀ ਇੰਨੀ ਚਾਹੀਦੀ ਆ, ਉਹ ਮਜ਼ਦੂਰੀ ਦੀ ਮੰਗ ਕਰਦੇ ਆ, ਤੇ ਦੂਜੇ ਪਾਸੇ ਜਾਣੀ ਜਾਤੀ ਹਮਲਾ ਕੀਤਾ ਜਾਂਦਾ ਹੈ। ਸੈਂਕੜੇ ਪਿੰਡਾਂ ਦੇ ਵਿੱਚ ਮਤੇ ਪਏ ਆ, ਐਤਕੀ ਤੁਸੀਂ ਦੇਖਿਆ ਹੀ ਆ ਕਿੰਨੇ ਪਿੰਡਾਂ ਦੇ ਵਿੱਚ ਮਤੇ ਪਏ ਆ, ਓਪਨਲੀ ਹੋਏ ਆ, ਮਤਲਬ ਸੋਸ਼ਲ ਮੀਡੀਆ ਤੇ ਆਏ ਆ, ਸਾਰਾ ਕੁਝ ਆਇਆ ਵਾ। ਤਾਂ ਇਸ ਕਰਕੇ ਜਾਣੀ ਉਹ ਜਾਤ ਬਰਾਦਰੀ ਵਾਲਾ ਉਹਨਾਂ ਦਿਨਾਂ 'ਚ ਵੀ ਬਹੁਤ ਦੇਖਣ ਨੂੰ ਮਿਲਿਆ, ਡੂੰਘਾ ਦੇਖਿਆ ਵਾ। ਤਾਂ ਜਿੱਥੇ ਕਿਤੇ ਜਥੇਬੰਦੀਆਂ ਹੁੰਦੀਆਂ, ਹੁਣ ਮੰਨ ਲਓ ਸਾਡੇ ਪਿੰਡ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੀ ਹੈਗੀ ਹੈ, ਪੰਜਾਬ ਖੇਤ ਮਜ਼ਦੂਰ ਯੂਨੀਅਨ ਵੀ ਹੈਗੀ ਹੈ, ਜਾਣੀ ਅਸੀਂ ਉੱਥੇ ਇਸ ਗੱਲ ਨਾਲ ਹੀ ਸੈੱਟ ਕੀਤਾ ਹੋਇਆ ਵੀ ਮਜ਼ਦੂਰਾਂ ਕਿਸਾਨਾਂ ਦੇ ਆਪਸੀ ਰੌਲੇ ਨਹੀਂ ਹੈਗੇ। ਇਸ ਕਰਕੇ ਵੀ ਜੇ ਮਜ਼ਦੂਰਾਂ ਨੂੰ ਵੱਧ ਰੇਟ ਪੁੱਗਦਾ ਭਾਈ ਉਹ ਲੈ ਜਾਣ ਵੱਧ, ਤੇ ਜੇ ਆਪਾਂ ਨੂੰ ਆਪਸੀ ਤਾਲਮੇਲ ਕਰਕੇ ਇਹਦਾ ਰੇਟ ਫਿੱਟ ਕਰਨਾ ਚਾਹੀਦਾ, ਨਾ ਕਿ ਐਂ ਵੀ ਮਤਲਬ ਮਜ਼ਦੂਰ ਐਂ ਕਹਿਣ ਵੀ ਇੰਨਾ ਚਾਹੀਦਾ ਤੇ ਕਿਸਾਨ ਕਹਿ ਦੇਣ ਵੀ ਅਸੀਂ ਤਾਂ ਇਦੋਂ ਵਧਣਾ ਹੀ ਨਹੀਂਗਾ, ਇਹ ਵੀ ਗੱਲ ਗਲਤ ਹੈ। ਪਰ ਬਾਹਲੇ ਥਾਵਾਂ ਤੇ ਇਹ ਹੋਇਆ ਵੀ ਉਹਨਾਂ ਨੇ ਮਤੇ ਹੀ ਇਸ ਕਿਸਮ ਦੇ ਪਾਏ ਆ ਵੀ ਅਸੀਂ ਤਾਂ ਇੰਨਾ ਦੇਣਾ, ਬਹੁਤ ਘਟਾ ਕੇ, ਇਦੋਂ ਵੱਧ ਦੇਣਾ ਹੀ ਨਹੀਂਗਾ, ਤੇ ਜੇ ਭਾਈ ਇਦੋਂ ਵੱਧ ਮੰਗੋਗੇ ਫਿਰ ਮਤੇ ਪਾਏ ਉਹਨਾਂ ਨੇ। ਇਸ ਕਰਕੇ ਜਾਤੀ ਫੈਕਟਰ ਹੈਗਾ।
ਅੱਛਾ, Gurdwara Sahib ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਕਹਿੰਦੇ ਵੀ ਗੁਰੂ ਘਰ ਤਾਂ ਇਹਨਾਂ ਨੇ ਆਪ ਅੱਡ ਬਣਾ ਲਏ, ਉਹ ਤਾਂ ਕੋਈ ਰੌਲਾ ਹੀ ਨਹੀਂ ਸੀ, ਇਹ ਨਾ ਬਣਾਉਂਦੇ ਅੱਡ ਗੁਰਦੁਆਰੇ, ਇਸ ਤੱਕ ਤਾਂ ਉਹ ਦੋਸ਼ ਇਹ ਵੀ ਲਾਉਂਦੇ ਬਹੁਤ ਸਾਰੇ ਲੋਕ ਵੀ।
ਇੱਦਾਂ ਦੀਆਂ ਗੱਲਾਂ ਉਹ ਇਨ ਮਜ਼ਦੂਰਾਂ ਦੇ ਹੀ ਟਾਰਗੇਟ ਕਰਦੇ। ਤੁਹਾਨੂੰ ਕੀ ਲੱਗਦਾ ਇਸ ਮਾਮਲੇ 'ਚ ਵੀ ਗੁਰਦੁਆਰੇ ਕੀ ਉਹਨਾਂ ਦੀ ਗਲਤੀਆਂ ਕਰਕੇ ਬਣੇ ਅੱਡ?
ਨਹੀਂ, ਗਲਤੀਆਂ ਕਰਕੇ ਨਹੀਂ, ਗੱਲ ਤਾਂ ਉਹੀ ਆ।
ਹੂੰ
ਕਿਸੇ ਟਾਈਮ ਮਤਲਬ ਹਰ ਜਗ੍ਹਾ ਹੀ ਹੈ। ਅਸੀਂ ਜਥੇਬੰਦੀ ਵੱਲੋਂ, ਸਾਡੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਪਿੰਡ 'ਚ ਪਹਿਲਾਂ ਸੀ, ਤਾਂ ਜਥੇਬੰਦੀ ਦਾ ਅਸੀਂ ਆਵਾਜ਼ Gurdwara Sahib ਤੋਂ ਹੀ ਦੇਣੀ ਹੁੰਦੀ ਹੈ, ਕਿਉਂਕਿ ਇਸ ਤਰ੍ਹਾਂ ਤਾਂ ਕੋਈ ਹੋਰ ਸੋਰਸ ਨਹੀਂ ਹੁੰਦੇ, ਕਿਸੇ ਕੋਲੇ ਨਹੀਂ ਹੁੰਦੇਗੇ।
ਹੂੰ ਹੂੰ
ਪਰ ਜਦੋਂ ਇਹ ਲਗਾਤਾਰ ਵੀ ਉਸ ਮਜ਼ਦੂਰ ਜਥੇਬੰਦੀ ਪਹਿਲਾਂ ਬਣਨ ਕਰਕੇ ਤਾਂ ਪਿੰਡਾਂ ਦੇ ਵਿੱਚ ਐਂ ਹੋ ਜਾਂਦਾ ਹੁੰਦਾ, ਜੇ ਤਾਂ ਮਜ਼ਦੂਰ ਆਪਣੀਆਂ ਆਵਾਜ਼ਾਂ ਦਿੰਦੇ, ਉੱਥੋਂ ਆਵਾਜ਼ਾਂ ਬੰਦ ਕੀਤੀਆਂ ਜਾਂਦੀਆਂ।
ਹੂੰ
ਸਾਡੇ ਆਪ ਦੇ ਪਿੰਡ ਦੇ ਵਿੱਚ ਵੀ ਜਾਣੀ ਮੈਨੂੰ ਬੰਦ ਕਰਤਾ ਸੀ ਉਹਨਾਂ ਨੇ ਵੀ ਆਵਾਜ਼ ਨਹੀਂ ਦੇਣ ਦੇਣੀ ਅਸੀਂ,
ਮਜ਼ਦੂਰਾਂ ਦੇ ਪੱਖ 'ਚ ਧਰਨਾ ਮੁਜ਼ਾਹਰਾ, ਉਹਦੀ ਆਵਾਜ਼ ਦੇਣੋਂ ਰੋਕੇ।
ਉਹਦੀ ਆਵਾਜ਼ ਨਹੀਂ ਦੇਣ ਦੇਣੀ। ਹਾਂਜੀ, ਤਾਂ ਆਵਾਜ਼ ਨਹੀਂ ਦੇਣ ਦੇਣੀ। ਜਦੋਂ ਆਪਾਂ ਮਜ਼ਦੂਰਾਂ ਦੀਆਂ ਗੱਲਾਂ ਕਰਦੇ, ਐਂ ਕਿਉਂ ਮੰਗ ਕਰਦੇ ਆ, ਇਸ ਤਰ੍ਹਾਂ ਦੀਆਂ ਮਜ਼ਦੂਰਾਂ ਦੀਆਂ ਗੱਲਾਂ ਕਿਉਂ ਕਰਦੇ ਆ, ਤਾਂ ਜਾਣੀ ਉਹਨਾਂ ਨੇ ਕਹਿ ਤਾ ਵੀ ਆਵਾਜ਼ ਨਹੀਂ ਦੇਣ ਦੇਣੀ। ਇਹ ਇੱਕ ਵਾਰੀ ਨਹੀਂ, ਦੋ ਵਾਰੀ ਹੋਇਆ। ਹੁਣ ਆਮ ਆਦਮੀ ਪਾਰਟੀ ਵੇਲੇ ਪਿਛਲੇ ਸਾਲ ਹੀ ਹੋਇਆ ਮੇਰੇ ਨਾਲ, ਉਹਨਾਂ ਨੇ ਆਵਾਜ਼ ਬੰਦ ਕਰਤੀ ਸੀ।
ਹੂੰ
ਅਸੀਂ ਫਿਰ ਵੀਹ ਹਜ਼ਾਰ ਰੁਪਏ ਦਾ ਆਪਦਾ ਸੈੱਟ ਲੈ ਕੇ ਆਂਦਾ। ਸੈੱਟ ਲੈ ਕੇ ਅਸੀਂ ਉਹ ਗੱਲ ਨਹੀਂ ਕੀਤੀ ਵੀ ਇਹਦਾ ਗੁਰਦੁਆਰਾ ਹੀ ਅੱਡ ਕਰ ਲਓ। ਅਸੀਂ ਕਹਿੰਦੇ ਵੀ ਉੱਥੇ ਸਾਡੀ ਸਾਰਿਆਂ ਦੀ ਸਰਬ ਸਾਂਝੀ ਬਾਣੀ ਹੈ, ਉੱਥੇ ਸਾਰਾ ਕੁਝ ਸਾਡਾ ਸਾਂਝਾ। ਇਸ ਕਰਕੇ ਅਸੀਂ ਤਾਂ ਇਸ ਗੱਲ ਨੂੰ ਨਹੀਂ ਨਾ ਲਿਆ।
ਹੂੰ
ਅਸੀਂ ਤਾਂ ਇਹ ਕਹੀ ਤਾਂ ਫਿਰ ਆਪਦਾ ਸੈੱਟ ਅੱਡ ਲਿਆ। ਸੈੱਟ ਅੱਡ ਲੈ ਕੇ ਭਾਈ ਅਸੀਂ ਉੱਥੋਂ ਆਵਾਜ਼ ਦੇਣੀ ਸ਼ੁਰੂ ਕਰਤੀ।
ਹੂੰ
ਫਿਰ ਅਸੀਂ ਫਿਰ ਅਸੀਂ ਕਿਸਾਨਾਂ ਦੇ ਵਿੱਚ ਮਤਲਬ ਗੱਲ ਲੈ ਕੇ ਗਏ, ਤਾਂ ਉਸ ਗੱਲ ਦਾ ਜਿਹੜੇ ਚੇਤਨ ਕਿਸਾਨ ਆ, ਜਿਹੜੇ ਮਤਲਬ ਚੰਗੀ ਸਮਝ ਰੱਖਦੇ ਆ, ਕਿਸਾਨ ਜਥੇਬੰਦੀ ਵਾਲਿਆਂ ਨੇ ਉਸ ਦਾ ਵਿਰੋਧ ਵੀ ਕੀਤਾ, ਇਹ ਕਿਹਾ ਵੀ ਇਹ ਗੱਲ ਗਲਤ ਹੈ, ਤੁਹਾਨੂੰ ਆਵਾਜ਼ ਦੇਣੋਂ ਨਹੀਂ ਰੋਕਣਾ ਚਾਹੀਦਾ। ਉਹ ਗੱਲ ਟੁੱਟ ਗਈ।
ਹੂੰ
ਜਾਣੀ ਦੋ ਵਾਰੀ ਉਹਨਾਂ ਨੇ ਅਟੈਕ ਕੀਤਾ ਤੇ ਦੋਨੇ ਵਾਰੀ ਇਹ ਗੱਲ ਟੁੱਟੀ ਆ। ਤੇ ਇਹ ਗੱਲ ਮੇਰੇ ਤੇ ਕਿਉਂ ਲਾਗੂ ਹੋਈ? ਕਿਸਾਨ ਜਥੇਬੰਦੀਆਂ ਤਾਂ ਹੈਗੀਆਂ ਆ ਪਿੰਡ 'ਚ, ਹੋਰ ਵੀ ਹੈਗੀਆਂ, ਵੀ ਜਿਹੜੀ ਹੋਰ ਨੂੰ ਹੋਕਾ ਦੇਣ ਤੋਂ ਨਹੀਂ ਰੋਕਿਆ ਜਾਂਦਾ, ਸਾਨੂੰ ਹੀ ਕਿਉਂ ਰੋਕਿਆ ਜਾਂਦਾ? ਇਸ ਕਰਕੇ ਇਹ ਗੱਲ ਐ ਨਹੀਂ, ਜਾਤੀ ਵਾਲੀ ਗੱਲ ਨੂੰ ਜਮਾਂ ਹੀ ਕੰਡੈਮ ਨਹੀਂ ਕੀਤਾ ਜਾ ਸਕਦਾ, ਹੈ ਨਹੀਂ ਗੀ, ਪਰ ਜਿੱਥੇ ਕਿਤੇ ਚੇਤਨਾ ਹੈਗੀ ਉੱਥੇ ਉਹ ਟਕਰਾਅ ਤੋਂ ਬਚ ਜਾਂਦੇ ਆ, ਹੈਗੀ ਜ਼ਰੂਰ।
ਹੂੰ।